ਜੈਕਾਰਾ ਮਾਤਾ, ਜੈਕਾਰਾ ਮਾਤਾ ਵੈਸ਼ਨੋ ਦੇਵੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਮਾਤਾ ਸ਼ੇਰਾਵਾਲੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਚਿੱਟੀ ਚਿੱਟੀ ਕਣਕਾਂ ਦੇ ਪੂੜੇ ਮੈਂ ਬਣਾਨੀ ਆਂ, ਚਿੱਟੀ ਚਿੱਟੀ ਕਣਕਾਂ ਦੇ ਪੂੜੇ ਮੈਂ ਬਣਾਨੀ ਆਂ, ਪੂੜੇ ਮੈਂ ਬਣਾਉਣੀ ਆਂ ਜੀ, ਪੂੜੇ ਮੈਂ ਬਣਾਉਣੀ ਆਂ। ਇਕੱਠੇ ਬੈਠ ਕੇ ਖਾਵਾਂਗੇ ਜੀ, ਜਦ ਦਵਾਰ ਮਈਆ ਦੇ ਜਾਵਾਂਗੇ। ਇਕੱਠੇ ਬੈਠ ਕੇ ਖਾਵਾਂਗੇ ਜੀ, ਜਦੋਂ ਦਵਾਰ ਮਈਆ ਦੇ ਜਾਵਾਂਗੇ। ਚਿੱਟੀ ਚਿੱਟੀ ਕਣਕਾਂ ਦੇ ਪੂੜੇ ਮੈਂ ਬਣਾਉਣੀ ਆਂ, ਚਿੱਟੀ ਚਿੱਟੀ ਕਣਕਾਂ ਦੇ ਪੂੜੇ ਮੈਂ ਬਣਾਉਣੀ ਆਂ। ਇਕੱਠੇ ਬੈਠ ਕੇ ਖਾਵਾਂਗੇ ਜੀ, ਜਦ ਦਵਾਰ ਮਈਆ ਦੇ ਜਾਵਾਂਗੇ। ਪਹਿਲਾ ਦਰਸ਼ਨ ਕੋਲ ਕੰਦੋਲੀ, ਪਹਿਲਾ ਦਰਸ਼ਨ ਕੋਲ ਕੰਦੋਲੀ, ਮਹਾਦੇਵਾ ਨੇ ਭਰਨੀ ਹੈ ਝੋਲੀ, ਮਹਾਦੇਵਾ ਨੇ ਭਰਨੀ ਹੈ ਝੋਲੀ। ਮਾਂ ਤੋਂ ਝੋਲੀਆਂ ਭਰਾਵਾਂਗੇ ਜੀ, ਜਦੋਂ ਦਵਾਰ ਮਈਆ ਦੇ ਜਾਵਾਂਗੇ। ਚਿੱਟੀ ਚਿੱਟੀ ਕਣਕਾਂ ਦੇ ਪੂੜੇ ਮੈਂ ਬਣਾਉਣੀ ਆਂ, ਚਿੱਟੀ ਚਿੱਟੀ ਕਣਕਾਂ ਦੇ ਪੂੜੇ ਮੈਂ ਬਣਾਉਣੀ ਆਂ, ਪੂੜੇ ਮੈਂ ਬਣਾਉਣੀ ਆਂ ਜੀ, ਪੂੜੇ ਮੈਂ ਬਣਾਉਣੀ ਆਂ। ਇਕੱਠੇ ਬੈਠ ਕੇ ਖਾਵਾਂਗੇ ਜੀ, ਜਦੋਂ ਦਵਾਰ ਮਈਆ ਦੇ ਜਾਵਾਂਗੇ। ਦੂਜਾ ਦਰਸ਼ਨ ਵਾਣ ਗੰਗਾ ਦਾ, ਦੂਜਾ ਦਰਸ਼ਨ ਬਾਣ ਗੰਗਾ ਦਾ, ਬਾਣ ਗੰਗਾ ਦਾ ਜੀ, ਬਾਣ ਗੰਗਾ ਦਾ। ਰੱਜ ਰੱਜ ਡੁਬਕੀਆਂ ਲਾਵਾਂਗੇ ਜੀ, ਜਦੋਂ ਦਵਾਰ ਮਈਆ ਦੇ ਜਾਵਾਂਗੇ। ਚਿੱਟੀ ਚਿੱਟੀ ਕਣਕਾਂ ਦੇ ਪੂੜੇ ਮੈਂ ਬਣਾਉਣੀ ਆਂ, ਚਿੱਟੀ ਚਿੱਟੀ ਕਣਕਾਂ ਦੇ ਪੂੜੇ ਮੈਂ ਬਣਾਉਣੀ ਆਂ, ਪੂੜੇ ਮੈਂ ਬਣਾਉਣੀ ਆਂ ਜੀ, ਪੂੜੇ ਮੈਂ ਬਣਾਉਣੀ ਆਂ। ਇਕੱਠੇ ਬੈਠ ਕੇ ਖਾਵਾਂਗੇ ਜੀ, ਜਦੋਂ ਦਵਾਰ ਮਈਆ ਦੇ ਜਾਵਾਂਗੇ। ਤੀਜਾ ਦਰਸ਼ਨ ਚਰਨ ਪਾਦੁਕਾ, ਤੀਜਾ ਦਰਸ਼ਨ ਚਰਨ ਪਾਦੁਕਾ, ਚਰਨ ਪਾਦੁਕਾ ਜੀ, ਚਰਨ ਪਾਦੁਕਾ। ਚਰਨਾਂ ਦੇ ਦਰਸ਼ਨ ਪਾਵਾਂਗੇ ਜੀ, ਜਦੋਂ ਦਵਾਰ ਮਈਆ ਦੇ ਜਾਵਾਂਗੇ।
ਚਰਨਾਂ ਦੇ ਦਰਸ਼ਨ ਪਾਵਾਂਗੇ ਜੀ ਜਦੋਂ ਦਵਾਰ ਮਈਆ ਦੇ ਜਾਵਾਂਗੇ। ਚਿੱਟੀ ਚਿੱਟੀ ਕਣਕਾਂ ਦੇ ਪੂੜੇ ਮੈਂ ਬਣਾਉਣੀ ਆ, ਚਿੱਟੀ ਚਿੱਟੀ ਕਣਕਾਂ ਦੇ ਪੂੜੇ ਮੈਂ ਬਣਾਉਣੀ ਆ, ਇਕੱਠੇ ਬੈਠ ਕੇ ਖਾਵਾਂਗੇ ਜੀ ਜਦੋਂ ਦਵਾਰ ਮਈਆ ਦੇ ਜਾਵਾਂਗੇ। ਚੌਥਾ ਦਰਸ਼ਨ, ਪੰਜਵਾਂ ਦਰਸ਼ਨ ਅਰਧ ਕੁਵਾਰੀ, ਪੰਜਵਾਂ ਦਰਸ਼ਨ ਅਰਧ ਕੁਵਾਰੀ, ਅਰਧ ਕੁਵਾਰੀ ਮਾਰੀ ਗੁਫਾ ਪਿਆਰੀ, ਅਰਧ ਕੁਵਾਰੀ ਗੁਫਾ ਪਿਆਰੀ, ਗੁਫਾ ਦੇ ਦਰਸ਼ਨ ਪਾਵਾਂਗੇ ਜੀ ਜਦੋਂ ਦਵਾਰ ਮਈਆ ਦੇ ਜਾਵਾਂਗੇ। ਗੁਫਾ ਦੇ ਦਰਸ਼ਨ ਪਾਵਾਂਗੇ ਜੀ ਜਦੋਂ ਦਵਾਰ ਮਈਆ ਦੇ ਜਾਵਾਂਗੇ। ਚਿੱਟੀ ਚਿੱਟੀ ਕਣਕਾਂ ਦੇ ਪੂੜੇ ਮੈਂ ਬਣਾਉਣੀ ਆ, ਚਿੱਟੀ ਚਿੱਟੀ ਕਣਕਾਂ ਦੇ ਪੂੜੇ ਮੈਂ ਬਣਾਉਣੀ ਆ, ਪੂੜੇ ਮੈਂ ਬਣਾਉਣੀ ਆ ਜੀ, ਪੂੜੇ ਮੈਂ ਬਣਾਉਣੀ ਆ, ਇਕੱਠੇ ਬੈਠ ਕੇ ਖਾਵਾਂਗੇ ਜੀ ਜਦੋਂ ਦਵਾਰ ਮਈਆ ਦੇ ਜਾਵਾਂਗੇ। ਛੇਵਾਂ ਦਰਸ਼ਨ ਹਾਥੀ ਮੱਥਾ, ਛੇਵਾਂ ਦਰਸ਼ਨ ਹਾਥੀ ਮੱਥਾ, ਹਾਥੀ ਮੱਥਾ ਜੀ, ਹਾਥੀ ਮੱਥਾ, ਚੜ੍ਹ ਕੇ ਚੜਾਈਆਂ ਜਾਵਾਂਗੇ ਜੀ ਜਦੋਂ ਦਵਾਰ ਮਈਆ ਦੇ ਜਾਵਾਂਗੇ। ਚੜ੍ਹ ਕੇ ਚੜਾਈਆਂ ਜਾਵਾਂਗੇ ਜੀ ਜਦੋਂ ਦਵਾਰ ਮਈਆ ਦੇ ਜਾਵਾਂਗੇ। ਚਿੱਟੀ ਚਿੱਟੀ ਕਣਕਾਂ ਦੇ ਪੂੜੇ ਮੈਂ ਬਣਾਉਣੀ ਆ ਜੀ, ਪੂੜੇ ਮੈਂ ਬਣਾਉਣੀ ਆ, ਪੂੜੇ ਮੈਂ ਬਣਾਉਣੀ ਆ, ਇਕੱਠੇ ਬੈਠ ਕੇ ਖਾਵਾਂਗੇ ਜੀ ਜਦੋਂ ਦਵਾਰ ਮਈਆ ਦੇ ਜਾਵਾਂਗੇ। ਛੇ ਸਤਵਾਂ ਦਰਸ਼ਨ ਸਾਂਝੀ ਛੱਤ ਦਾ, ਸਤਵਾਂ ਦਰਸ਼ਨ ਸਾਂਝੀ ਛੱਤ ਦਾ, ਸੰਗਤਾਂ ਦੇ ਦਰਸ਼ਨ ਪਾਵਾਂਗੇ ਜੀ ਜਦ ਦਵਾਰ ਮਈਆ ਦੇ ਜਾਵਾਂਗੇ। ਸੰਗਤਾਂ ਦੇ ਦਰਸ਼ਨ ਪਾਵਾਂਗੇ ਜੀ ਜਦੋਂ ਦਵਾਰ ਮਈਆ ਦੇ ਜਾਵਾਂਗੇ। ਚਿੱਟੀ ਚਿੱਟੀ ਕਣਕਾਂ ਦੇ ਪੂੜੇ ਮੈਂ ਬਣਾਉਣੀ ਆ, ਪੂੜੇ ਮੈਂ ਬਣਾਉਣੀ ਆ ਜੀ, ਪੂੜੇ ਮੈਂ ਬਣਾਉਣੀ ਆ, ਇਕੱਠੇ ਬੈਠ ਕੇ ਖਾਵਾਂਗੇ ਜੀ ਜਦੋਂ ਦਵਾਰ ਮਈਆ ਦੇ ਜਾਵਾਂਗੇ। ਅੱਠਵਾਂ ਦਰਸ਼ਨ, ਸੱਤਵਾਂ ਦਰਸ਼ਨ ਮਾਂ ਦੀ ਗੁਫਾ ਦਾ, ਸੱਤਵਾਂ ਦਰਸ਼ਨ ਮਾਂ ਦੀ ਗੁਫਾ ਦਾ, ਪਿੰਡੀਆਂ ਦੇ ਦਰਸ਼ਨ ਪਾਵਾਂਗੇ ਜੀ ਜਦੋਂ ਦਵਾਰ ਮਈਆ ਦੇ ਆਵਾਂਗੇ। ਪਿੰਡੀਆਂ ਦੇ ਦਰਸ਼ਨ ਪਾਵਾਂਗੇ ਜੀ ਜਦੋਂ ਦਵਾਰ ਮਈਆ ਦੇ ਆਵਾਂਗੇ। ਚਿੱਟੀ ਚਿੱਟੀ ਕਣਕਾਂ ਦੇ ਪੂੜੇ ਮੈਂ ਬਣਾਉਣੀ ਆ ਜੀ, ਪੂੜੇ ਮੈਂ ਬਣਾਉਣੀ ਆ, ਇਕੱਠੇ ਬੈਠ ਕੇ ਖਾਵਾਂਗੇ ਜੀ ਜਦੋਂ ਦਵਾਰ ਮਈਆ ਦੇ ਜਾਵਾਂਗੇ। ਅੱਠਵਾਂ ਅੱਠਵਾਂ ਦਰਸ਼ਨ ਭੈਰੋ ਮੰਦਿਰ, ਅੱਠਵਾਂ ਦਰਸ਼ਨ ਭੈਰੋ ਮੰਦਰ, ਯਾਤਰਾ ਨੂੰ ਸਫਲ ਬਣਾਵਾਂਗੇ ਜੀ ਜਦੋਂ ਦਵਾਰ ਮਈਆ ਦੇ ਜਾਵਾਂਗੇ। ਚਿੱਟੀ ਚਿੱਟੀ ਕਣਕਾਂ ਦੇ ਪੂੜੇ ਮੈਂ ਬਣਾਉਣੀ ਆ, ਪੂੜੇ ਮੈਂ ਬਣਾਉਣੀ ਆ ਜੀ, ਪੂੜੇ ਮੈਂ ਬਣਾਉਣੀ ਆ, ਇਕੱਠੇ ਬੈਠ ਕੇ ਖਾਵਾਂਗੇ ਜੀ ਜਦੋਂ ਦਵਾਰ ਮਈਆ ਤੇ ਜਾਵਾਂਗੇ। ਦਰ ਤੇਰਾ ਆਖਦਾ ਦਰਸ਼ਨ ਨੂੰ ਆਣਗੇ, ਦਰ ਤੇਰਾ ਆਖਦਾ ਦਰਸ਼ਨ ਨੂੰ ਆਣਗੇ ਜੀ, ਦਰਸ਼ਨ ਨੂੰ ਆਣਗੇ, ਦਰਸ਼ਨ ਨੂੰ ਆਣਗੇ, ਉੱਥੇ ਕੰਜਕਾ ਬਿਠਾਵਾਂਗੇ ਜੀ ਜਦੋਂ ਦਵਾਰ ਮਈਆ ਦੇ ਆਵਾਂਗੇ। ਉੱਥੇ ਕੰਜਕਾ ਬਿਠਾਵਾਂਗੇ ਜੀ ਜਦੋਂ ਦਵਾਰ ਮਈਆ ਦੇ ਜਾਵਾਂਗੇ। ਚਿੱਟੀ ਚਿੱਟੀ ਕਣਕਾਂ ਦੇ ਪੂੜੇ ਮੈਂ ਬਣਾਉਣੀ ਆ, ਚਿੱਟੀ ਚਿੱਟੀ ਕਣਕਾਂ ਦੇ ਪੂੜੇ ਮੈਂ ਬਣਾਉਣੀ ਆ ਜੀ, ਪੂੜੇ ਮੈਂ ਬਣਾਉਣੀ ਆ, ਇਕੱਠੇ ਬੈਠ ਕੇ ਖਾਵਾਂਗੇ ਜੀ ਜਦੋਂ ਦਵਾਰ ਮਈਆ ਦੇ ਅਸੀਂ ਜਾਵਾਂਗੇ। ਜੈਕਾਰਾ ਮਾਂ ਵੈਸ਼ਨੋ ਦੇਵੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਹਾਂਜੀ, ਅਗਰ ਤੁਹਾਨੂੰ ਭਜਨ ਪਸੰਦ ਆਇਆ ਹੋ ਤਾਂ please like, share and comment ਜ਼ਰੂਰ ਕਰਿਓ। ਹਾਂਜੀ, ਜਿਨ੍ਹਾਂ ਵੀਰ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹਲੇ ਤੱਕ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।